ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਜਾਨਵਰ ਬਾਈ ਹੁਣਾਂ ਦੇ ਘਰੇ ਰੱਖੇ ਹੋਏ ਆ, ਘਰੇਲੂ ਪਰਿਵਾਰ ਆ ਮਿੱਤਰੋ। ਤੇ ਇੱਕ ਕੱਟਾ ਵੇਚਣ ਲਾਇਆ ਵਾ ਬਾਈ ਹੁਣਾਂ ਨੇ ਨੀਲੀ ਰਾਵੀ ਨਸਲ ਦਾ ਮਿੱਤਰੋ। ਕਿੰਨੀ ਉਮਰ ਆ, ਕੀ ਡਿਟੇਲ ਆ, ਸਾਰੀ ਗੱਲਬਾਤ ਕਰ ਲੈਂਦੇ ਆ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ, ਵਧੀਆ ਬਾਈ।
ਅੱਛਾ ਵੀਰੇ, ਇੱਕ ਵਾਰੀ ਨਾਮ ਸਾਂਝਾ ਕਰ ਦਈਏ ਆਪਣਾ ਬਾਈ।
ਜਸ਼ਨਦੀਪ ਸਿੰਘ ਬਾਈ।
ਜਸ਼ਨਦੀਪ ਸਿੰਘ। ਅੱਛਾ ਜਸ਼ਨ ਵੀਰੇ, ਜਿਹੜਾ ਕੱਟਾ ਆਪਾਂ ਵੇਚਣਾ ਵਾ, ਇਹ ਕਿੰਨੀ ਉਮਰ ਦਾ ਬਾਈ?
ਇਹ 2.5 ਸਾਲ ਦਾ ਬਾਈ।
2.5 ਸਾਲ ਦਾ। ਅੱਛਾ, ਸੀਮਨ ਦੇ ਪੱਖ ਤੋਂ ਕਿਹੜੇ ਦਾ ਪਿਓ ਦਾ ਬੱਚਾ ਆ ਗਿਆ ਇਹ? ਵੀ ਮੰਨ ਲਾ ਕਿਹੜੇ ਸਾਹਣ ਦਾ?
ਨਾ ਨਹੀਂ ਪਤਾ।
ਨਾ ਨਹੀਂ ਪਤਾ। ਲਬਖਸ਼ ਦਾ ਬੱਚਾ ਸੀਗਾ ਬਾਈ ਇਹਨਾਂ ਦੇ ਪਿੰਡ ਦੇ ਵਿੱਚ, ਉਹਦੇ ਤੋਂ ਗਾਂਹ ਮੈਂਹ ਕ੍ਰਾਸ ਹੋਈ ਸੀਗੀ।
ਬਾਈ ਨੂੰ ਪਤਾ।
ਇਹ ਮੰਨ ਲਓ ਵੀ ਲਬਖਸ਼ ਦਾ ਦੋਤਿਆਂ ਪੋਤਿਆਂ 'ਚ ਆ ਗਿਆ ਇਹ ਗੱਲ ਨੋਟ ਰੱਖ ਲਿਆ ਜੇ। ਤੇ ਉਮਰ 2.5 ਸਾਲ ਦੀ ਇਹਦੀ, ਮਾਂ ਦਾ ਦੁੱਧ 13-14 ਕਿਲੋ ਦਾ। ਤੁਹਾਨੂੰ ਡਿਟੇਲ ਸਾਰੀ ਮੈਂ ਹੀ ਦੱਸ ਦਿੰਦਾ ਕਿਉਂਕਿ ਵੀਰੇ ਤੋਂ ਨਹੀਂ ਦੱਸੀ ਜਾਣੀ। ਇਹਦਾ ਜਿਹੜਾ ਰੇਟ ਆ ਉਹ ਬਾਈ ਹੁਣਾਂ ਨੇ 90,000 ਰੁਪਿਆ ਤੈਅ ਕੀਤਾ। ਤੋਰ ਦੀਂ ਵੀਰੇ ਇਹਨੂੰ ਮਾੜਾ ਕੱਢ ਦੀਂ ਬਾਹਰ।
ਤੋਰ।
90,000 ਰੁਪਿਆ ਇਹਦਾ ਰੇਟ ਆ ਜਿਹੜਾ ਉਹ ਤੈਅ ਕੀਤਾ ਵਾ ਬਾਈ ਹੁਣਿਆਂ ਨੇ। ਵਿੱਚੋਂ ਮਾਣ ਤਾਣ ਬਾਈ ਹੁਣਿਆਂ ਦੇ ਵੀ ਕਰਦੇ, ਮਈਆਂ ਕ੍ਰਾਸ ਕਰਦਾ ਵਾ, ਇਹ ਗੱਲ ਨੋਟ ਰੱਖਿਆ ਜੇ ਮਿੱਤਰੋ, ਕਿਉਂਕਿ ਹੁਣ ਦੋ ਚਾਰ ਮਈਆਂ ਨੇ ਕ੍ਰਾਸ ਕੀਤੀਆਂ ਵਾ ਝੋਦੇ ਹੀ। ਔਰ ਅੰਗਾਂ ਆਰਾਂ ਦਾ ਚੰਗਾ ਵਾ, ਟੈਸਟੀਕਲਾਂ ਦਾ ਵੀ ਜਿੰਨਾ ਕੋ ਹੈਗਾ ਚੰਗਾ ਵਾ, ਬਾਹਲਾ ਸ਼ੁੱਧ ਨਹੀਂ ਕਹਿ ਸਕਦੇ, ਬਾਕੀ ਹੈ ਚੰਗਾ ਵਾ। ਲੇਕਿਨ ਮਿੱਤਰੋ ਬਰੀਕੀ ਚੰਗੀ ਆ ਜਿੰਨੀ ਹੈਗੀ ਆ, ਮਾਰਕਿੰਗ ਜਾਇਜ਼ ਦੇ ਵਿੱਚ ਆ ਜਿੰਨਾ ਹੈਗਾ, ਤੁਸੀਂ ਆਪ ਵੀ ਦੇਖ ਸਕਦੇ ਆ ਮਿੱਤਰੋ। ਮੱਥੇ ਪਾਟਾ, ਚਾਰੇ ਪੈਰਾਂ ਤੇ ਨਿਸ਼ਾਨ, ਜਿਹੜੀਆਂ ਨਿਸ਼ਾਨੀਆਂ ਵਾ ਨੀਲੀ ਰਾਵੀ ਵਾਲੀਆਂ ਉਹ ਸਾਰੀਆਂ ਕਵਰ ਕਰਦਾ ਵਾ ਮਿੱਤਰੋ। ਅੰਗਾਂ ਆਰਾਂ ਦਾ ਕੱਟਾ ਚੰਗਾ ਵਾ। ਬਾਕੀ 90,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਬਾਈ ਹੁਣੀ ਕਰ ਦੇਣਗੇ। ਜਸ਼ਨ ਵੀਰੇ, ਨੰਬਰ ਸਾਂਝਾ ਕਰੀਂ ਇੱਕ ਵਾਰੀ ਭਰਾ।
ਬਾਈ 88476 ਤੇ 38177 ਬਾਈ।
ਇੱਕ ਵਾਰੀ ਹੋਰ ਬੋਲ ਦੀਂ ਵੀਰੇ।
88476 38177।
ਠੀਕ ਆ ਬਾਈ, ਇਸ ਨੰਬਰ ਤੇ ਤੁਸੀਂ ਬਾਈ ਨਾਲ ਕਰਨੀ ਆ ਮਿੱਤਰੋ ਗੱਲਬਾਤ। ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਮਾਲਾ ਕਲਾਂ, ਜ਼ਿਲ੍ਹਾ ਜਿਹੜਾ ਇਹਨੂੰ ਮੋਗਾ ਲੱਗਦਾ ਵਾ ਮਿੱਤਰੋ। ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ ਬਾਈ ਹੁਣਾਂ ਨਾਲ ਕਰ ਲਿਓ।